ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ। ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਸਾਹਿਬ, ਅੱਜ ਜਿਹੜੀ ਪ੍ਰੈਸ ਕਾਨਫਰੰਸ ਡੇਰਾ ਬਾਪੂ ਲਾਲ ਬਾਦਸ਼ਾਹ ਨਕੋਦਰ ਵਿਖੇ ਰੱਖੀ ਗਈ ਹੈ, ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲੇ ਮੈਂ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਜਿੰਨੀ ਸਮੂਹ ਸੰਗਤ ਔਰ ਮੈਂ ਉਹਨਾਂ ਦਾ ਇੱਥੇ ਆਉਣ ਦਾ ਖਾਸ ਕਰਕੇ ਪ੍ਰੈਸ ਦਾ ਧੰਨਵਾਦ ਕਰਦਾ। ਪਿਛਲੇ ਦਿਨੀਂ ਜੋ ਇੱਥੇ ਵਿਵਾਦ ਪੈਦਾ ਹੋਇਆ ਸੀ, ਉਹਦੇ ਵਿੱਚ ਅਸੀਂ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਬੈਠ ਕੇ ਜਿਹੜਾ ਆ ਉਹ ਜੋ ਵੀ ਪਿੱਛੇ ਹੋਇਆ ਆ, ਉਹਨੂੰ ਅਸੀਂ ਫਿਨਿਸ਼ ਕਰਦੇ, ਖਤਮ ਕਰਦੇ ਆ। ਔਰ ਅਸੀਂ ਜਿਹੜੀ ਪਿਛਲੇ ਦਿਨੀਂ ਅਸੀਂ ਮੀਟਿੰਗ ਕੀਤੀ ਆ, ਤੁਹਾਡੇ ਨਾਲ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਲਈ ਅਸੀਂ ਫਿਰ ਸਾਰੀ ਸਮੂਹ ਕਮੇਟੀ ਨੇ, ਸਮੂਹ ਮੈਂਬਰ ਸਾਹਿਬਾਨ ਨੇ ਮਨ ਬਣਾਇਆ ਵੀ ਅਸੀਂ ਸਾਰੇ ਜਿਹੜੇ ਹੈਗੇ ਆ ਉਹ ਹੰਸ ਜੀ ਨੂੰ ਜਾ ਕੇ ਮਿਲੀਏ ਤੇ ਉਹਨਾਂ ਨੂੰ ਜਾ ਕੇ ਰਿਕੁਐਸਟ ਕਰੀਏ ਵੀ ਤੁਸੀਂ ਦਰਬਾਰ ਤੁਹਾਡਾ, ਤੁਸੀਂ ਆ ਕੇ ਸਾਂਭੋ। ਫਿਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਔਰ ਕੁਝ ਸਾਡੀਆਂ ਗਲਤੀਆਂ ਸੀ, ਅਸੀਂ ਅਪੋਲੋਜਾਈਜ਼ ਕੀਤੀਆਂ ਹੈਗੀਆਂ ਔਰ ਉਹਨਾਂ ਨੂੰ ਅਪੀਲ ਕੀਤੀ ਆ, ਬੇਨਤੀ ਕੀਤੀ ਆ ਵੀ ਤੁਸੀਂ ਆ ਕੇ ਦਰਬਾਰ ਨੂੰ ਸਾਂਭੋ। ਤੇ ਫਿਰ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵੀ ਅਸੀਂ ਜਿਹੜਾ ਹੈਗਾ ਮੈਂ ਵੀਰਵਾਰ ਨੂੰ ਇੱਥੇ ਆਵਾਂਗਾ ਤੇ ਅਸੀਂ ਸਾਰੇ ਉਹਨਾਂ ਦੇ welcome ਕਰਾਂਗੇ, ਨਿੱਘਾ ਸਵਾਗਤ ਕਰਾਂਗੇ। ਔਰ 26, 27 ਜਿਹੜੀ ਬਰਸੀ ਆ ਮਾਰਚ ਦੀ, ਉਹ ਅਸੀਂ ਜਿਹੜੀ ਆ ਹੰਸ ਦਾ ਉਹਨਾਂ ਦੀ ਰਹਿਨੁਮਾਈ ਥੱਲੇ ਹੋਏਗੀ ਔਰ ਸਾਰੇ ਅਸੀਂ ਹੁੰਮ ਹੁਮਾ ਕੇ ਉਸ 26, ਜਿਹੜੀ 27 ਦੀ ਬਰਸੀ ਆ, ਉਹਦੇ 'ਚ ਸਾਰੇ ਹੀ ਸਹਿਯੋਗ ਦੇਵਾਂਗੇ। ਔਰ ਦੇਸ਼ਾਂ ਵਿਦੇਸ਼ਾਂ ਦੇ ਉੱਤੋਂ ਜਿਹੜੇ ਕਵਾਲ ਨਕਾਲ ਤੇ ਗਾਇਕਾਰ ਸਾਰੇ ਉੱਥੇ, ਉਹ ਹੰਸ ਜੀ ਆਪ ਉਹਦਾ ਇੰਤਜ਼ਾਮ ਕਰਨਗੇ।
ਸਰ, ਕੀ ਆਉਣ ਵਾਲੇ ਮੇਲਿਆਂ ਦੇ ਵਿੱਚ ਪਹਿਲੇ ਦੇ ਸਾਲਾਂ ਦੀਆਂ ਤਰ੍ਹਾਂ ਰੌਣਕਾਂ ਵੇਖਣ ਨੂੰ ਮਿਲਣਗੀਆਂ?
ਨੈਚੁਰਲੀ ਜਦੋਂ ਸੰਗਤ ਨੂੰ ਅਸੀਂ ਸਹੂਲਤਾਂ ਦੇਵਾਂਗੇ, ਸੰਗਤ ਦੇ ਆਉਣ ਜਾਣ ਦਾ ਸਾਰਾ ਇੱਥੇ ਰਹਿਣ ਸਹਿਣ ਦਾ ਪ੍ਰਬੰਧ ਕਰਾਂਗੇ, ਲੰਗਰ ਵਿਵਸਥਾ ਕਰਾਂਗੇ। ਤੇ ਔਰ ਜਿਹੜੇ ਸੰਗਤ ਨੂੰ ਵੀ ਮੈਂ ਅਪੀਲ ਕਰਦਾ ਆ ਵੀ ਸੰਗਤ ਵੀ ਕੱਲ੍ਹ ਹੰਸ ਜੀ ਆਉਣਗੇ, ਉਹਨਾਂ ਦੇ ਆਉਣ ਤੇ ਤੁਸੀਂ ਸਾਰੇ ਇੱਥੇ ਆਓ ਤੇ ਆ ਕੇ ਅਸੀਂ ਸਾਰੇ ਜਿਹੜੇ ਹੈਗੇ ਆ ਉਹ ਹੰਸ ਜੀ ਦਾ ਸਵਾਗਤ ਕਰੀਏ ਔਰ ਉਸੇ ਤਰ੍ਹਾਂ ਹੀ ਸਾਰਾ ਇੰਤਜ਼ਾਮ ਹੋਊਗਾ ਔਰ ਸੰਗਤ ਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਊਗੀ। ਲੋਕਾਂ ਦੇ ਮਨ ਵਿੱਚ ਸ਼ੌ ਡਰ ਤਾਂ ਹੁੰਦਾ ਹੀ ਆ, ਪਰ ਉਹ ਮੈਂ ਸੰਗਤ ਨੂੰ ਇਹ ਅਪੀਲ ਕਰੂੰਗਾ ਵੀ ਤੁਸੀਂ ਆਪਣਾ ਡਰ ਸ਼ੌ ਜਿਹੜਾ ਆ ਉਹ ਕੱਢ ਦਿਓ। ਇੱਥੇ ਜਿੱਦਾਂ ਅੱਗੇ ਦਰਬਾਰ ਚੱਲਦਾ ਸੀ, ਉੱਦਾਂ ਹੀ ਦਰਬਾਰ ਚੱਲੂਗਾ। ਇੱਥੇ ਕੋਈ ਕਿਸੇ ਕਿਸਮ ਦਾ ਇੱਥੇ ਕੋਈ ਕੰਟਰੋਵਰਸੀ ਨਹੀਂ ਹੈ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਕਾਨਫਰੰਸ ਰੱਖੀ ਹੈ, ਪ੍ਰੈਸ ਕਾਨਫਰੰਸ, ਕੀ ਹੈਗਾ ਮਸਲਾ ਇਹ?
ਅੱਜ ਇੱਥੇ ਬੜੀਆਂ ਹੀ ਪਿਆਰੀਆਂ ਸੰਗਤਾਂ, ਰੱਬ ਵਰਗੀਆਂ ਰੂਹਾਂ ਜਿਹੜੀਆਂ ਇਕੱਠੀਆਂ ਹੋਈਆਂ ਆ।
ਔਰ ਇਹਨਾਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਔਰ ਡੇਰਾ ਬਸੀ ਵੱਲੋਂ ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਦਾ ਜਿਹੜਾ ਮਿਤਾਇਆ, ਇਹ ਜੋ ਕੋਈ ਪਿਛਲੇ ਦਿਨਾਂ ਦੇ ਵਿੱਚ ਕੁਝ ਵਿਵਾਦ ਜਿਹਾ ਪੈਦਾ ਚਾਲੂ ਹੋਇਆ ਸੀ ਦਰਬਾਰ ਦੇ ਉੱਤੇ, ਉਹ ਵਿਵਾਦ ਨੂੰ ਖਤਮ ਕਰਨ ਵਾਸਤੇ ਅੱਜ ਸਾਰੇ ਹੀ ਵੀਰ ਮਹੱਲਾ ਰਿਸ਼ੀ ਨਗਰ ਦੇ ਐਂਡ ਬਾਪੂ ਲਾਲ ਬਾਦਸ਼ਾਹ ਦੀ ਸੰਗਤਾਂ ਸਾਰੀਆਂ ਇਕੱਠੀਆਂ ਹੋਈਆਂ ਆ। ਔਰ ਜਿਸ ਤਰ੍ਹਾਂ ਪਹਿਲੋਂ ਇਹ ਦਰਬਾਰ ਚੱਲਦਾ ਸੀ, ਉਸੇ ਹੀ ਤਰ੍ਹਾਂ ਅਲਮਸਤ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ 'ਚ ਉਸੇ ਤਰ੍ਹਾਂ ਹੀ ਖੁਸ਼ੀਆਂ ਭਰਿਆ ਇਹ ਦਿਨ ਦਿਖਾਲੂਗੇ। ਔਰ ਕੁਝ ਸਮੇਂ ਤੋਂ ਪਹਿਲੋਂ ਅੱਜ ਪਿਛਲੇ ਸੰਡੇ ਨੂੰ ਅਸੀਂ ਸਾਰੇ ਹੀ ਜਿੰਨੇ ਵੀ ਵੈਸੇ ਗਏ ਆ, ਬੈਠੇ ਆ ਇੱਥੇ ਸੰਗਤ, ਸਾਰੀ ਸੰਗਤ ਸਾਈਂ ਹੰਸ ਦਰਵੇਸ਼ ਜੀ ਕੋ ਗਏ ਸੀ। ਹੰਸ ਦਰਵੇਸ਼ ਜੀ ਕੋ ਜਾ ਕੇ, ਉੱਥੇ ਜਾ ਕੇ ਉਹਨਾਂ ਦਾ ਜੋ ਵੀ ਹੈਗਾ ਵੀ ਉਹਨਾਂ ਨੂੰ ਮਿੰਨਤ ਤਰਲਾ ਪਾ ਕੇ ਜੋ ਸਾਡੇ ਕੋ ਪਿਛਲੇ ਦਿਨਾਂ ਵਿੱਚ ਕੁਛ ਅਣਪਛਾਤਾ ਬੋਲਿਆ ਗਿਆ, ਉਹਦੇ ਵਿੱਚ ਸਾਈਂ ਹੰਸਰਾਜ ਜੀ ਨੂੰ ਅਸੀਂ ਵਿਸ਼ਵਾਸਨ ਦਿੱਤਾ ਵੀ ਸਾਈਂ ਜੀ, ਇਹ ਦੁਬਾਰਾ ਸਮਾਂ ਨਹੀਂ ਹੁੰਦਾ। ਅਲਮਸਤ ਬਾਪੂ ਲਾਲ ਬਾਦਸ਼ਾਹ ਦਾ ਦਰਬਾਰ ਤੁਹਾਡੇ ਤੋਂ ਬਿਨਾ ਬੜਾ ਹੀ ਸੁੰਨਾ ਜਿਹਾ ਲੱਗਦਾ ਆ। ਔਰ ਦਰਬਾਰ ਉਦੋਂ ਸਜਦੇ ਹੁੰਦੇ ਆ ਕਿ ਜਦੋਂ ਵਿੱਚ ਕੋਈ ਨਾ ਕੋਈ ਇੱਥੇ ਦੇਖਭਾਲ ਕਰਨ ਵਾਲਾ ਬੈਠੇ। ਅੱਜ ਅਸੀਂ ਦੇਖਿਆ ਇੱਕ ਸਾਲ ਤੋਂ ਬਾਪੂ ਲਾਲ ਬਾਦਸ਼ਾਹ ਦਾ ਦਰਬਾਰ ਜਿਹੜਾ ਸੀ, ਨਿਖਸਮਾ ਜਿਹਾ ਲੱਗਦਾ ਸੀ, ਜਿੱਦਾਂ ਕੋਈ ਬਾਪੂ ਲਾਲ ਬਾਦਸ਼ਾਹ ਦਰਬਾਰ ਨੂੰ ਸਾਂਭਣ ਵਾਲਾ ਕੋਈ ਨਹੀਂ ਹੁੰਦਾ। ਔਰ ਅਸੀਂ ਸਾਈਂ ਜੀ ਦਾ ਬੜਾ ਹੀ ਸ਼ੁਕਰੀਆ ਅਦਾ ਕਰਦੇ ਹਾਂ। ਔਰ ਸਾਈਂ ਜੀ ਨੇ ਵੀ ਜ਼ਿਆਦਾ ਸਾਡੇ ਨਾਲ ਵਿਵਾਦ ਨਹੀਂ ਕੀਤਾ ਕੋਈ ਵੀ, ਔਰ ਸਾਨੂੰ ਆਸ਼ੀਰਵਾਦ ਦਿੱਤਾ ਆਪਣਾ, ਔਰ ਉਹਨੂੰ ਸਾਨੂੰ ਵਿਸ਼ਵਾਸਨ ਦਿੱਤਾ ਵੀ ਦਰਬਾਰ ਸਾਡਾ ਆ, ਅਸੀਂ ਦਰਬਾਰ ਦੇ ਆ, ਤੁਸੀਂ ਸਾਡੇ ਬੱਚੇ ਆ। ਮੈਂ ਵੀਰਵਾਰ ਨੂੰ, ਕੱਲ੍ਹ ਨੂੰ ਯਾਨੀ ਕਿ ਵੀਰਵਾਰ ਨੂੰ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਵਿੱਚ ਆਪ ਆਊਂਗਾ। ਔਰ ਅਸੀਂ ਬਾਪੂ ਸਾਈਂ ਹੰਸ ਜੀ ਨੂੰ ਜੈ ਮਸਤਾਂ ਦੀ, ਅਲ ਮਸਤਾਂ ਦਾ ਜੀ, ਬਾਪੂ ਲਾਲ ਬਾਦਸ਼ਾਹ ਦੀ ਜੈ ਕਰਕੇ ਉਹਨਾਂ ਨੂੰ ਵਾਪਸ ਮੁੜਿਆ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਅੱਜ ਜਿਹੜੇ ਵੀਰ ਇੱਥੇ ਆਏ ਆ, ਬਾਪੂ ਲਾਲ ਬਾਦਸ਼ਾਹ ਦੇ ਸੇਵਾਦਾਰ ਆ। ਉਹ ਜਿਹੜੇ ਨਹੀਂ ਵੀ ਆਏ, ਕੁਛ ਸੰਗਤਾਂ ਨਹੀਂ ਆ ਸਕੀਆਂ, ਕਿਉਂਕਿ ਤੁਹਾਨੂੰ ਪਤਾ ਵੀ ਕਾਰੋਬਾਰ ਇੰਨੇ ਹੁੰਦੇ ਆ ਵੀ ਇੱਥੇ ਨਹੀਂ ਆ ਸਕੀਆਂ। ਔਰ ਸੰਗਤਾਂ ਉਹ ਵੀ ਇਸ ਪਰਿਵਾਰ ਦੇ ਸਾਰੇ ਨਾਲ ਹੀ ਆ। ਕੋਈ ਵੀ ਸਾਡੇ 'ਚ ਕੋਈ ਸ਼ਿਕਵਾ ਗਿਲਾ ਕਿਸੇ ਦਾ ਨਹੀਂ, ਕੋਈ ਵੀ ਕਿਸੇ ਦਾ ਗੱਲਬਾਤ ਨਹੀਂ, ਹਨਾ। ਇਸੇ ਤਰ੍ਹਾਂ ਇਸੇ ਤਰ੍ਹਾਂ ਜੋ ਵੀ ਪਿਛਲੇ ਦਿਨਾਂ 'ਚ ਹੋਇਆ, ਉਹਦੇ ਵਿੱਚੋਂ ਅਸੀਂ ਸਾਰਿਆਂ ਕੋ ਬਾਪੂ ਲਾਲ ਬਾਦਸ਼ਾਹ ਜੀ ਕੋ ਮਾਫੀ ਮੰਗਦੇ ਹਾਂ ਵੀ ਬਾਪੂ ਜੀ ਸਾਡੇ ਤੇ ਔਰ ਸਾਰੇ ਨਗਰ ਦੇ ਔਰ ਸਾਰਿਆਂ ਦੇ ਉੱਤੇ ਹੀ ਅੱਗੇ ਵਾਂਗੂ ਆਸ਼ੀਰਵਾਦ ਰੱਖ, ਇਹਨਾਂ ਦੀ ਨਗਰ ਜੀ ਦੇ ਉੱਤੇ ਸਾਰਾ ਕੁਝ ਹੀ। ਇਸੇ ਤਰ੍ਹਾਂ ਹੀ ਦਰਬਾਰ ਤੁਹਾਡਾ ਪਰਮਾਤਮਾ ਕਰੇ ਬੁਲੰਦੀਆਂ ਵਿੱਚ ਜਾਵੇ ਔਰ ਜੈ ਮਸਤਾਂ ਦੀ ਜੀ।
ਡਿੰਮੀ ਗਿੱਲ ਜੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੀ ਜੋ ਕਹਿਣਾ ਚਾਹੁੰਦੇ, ਜੋ ਪਿਛਲੇ ਦਿਨੀ ਵਿਵਾਦ ਚੱਲਿਆ ਹੈ ਜੀ, ਉਹ ਵਿਵਾਦ ਨੂੰ ਅਸੀਂ ਖਤਮ ਕਰਕੇ ਅਸੀਂ ਸਾਰੇ ਦੋਨਾਂ ਕਮੇਟੀਆਂ ਨੇ ਰਲ ਕੇ ਸਾਈਂ ਹੁਣਾਂ ਜੀ ਕੋਲ ਜਾ ਕੇ ਸੌਰੀ ਫੀਲ ਕੀਤੀ ਹੈ ਜੀ। ਸੌਰੀ ਫੀਲ ਕਰਕੇ ਸਾਈਂ ਹੁਣਾਂ ਨੂੰ ਕਿਹਾ ਵੀ ਜੋ ਦਰਬਾਰ ਆ ਪਹਿਲੇ ਦੀ ਤਰ੍ਹਾਂ ਚੱਲਦਾ ਸੀ, ਉਹ ਉਸੇ ਤਰ੍ਹਾਂ ਤੁਸੀਂ ਚਲਾਓ ਜੀ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਸਾਰੇ ਸਹਿਮਤ ਹੈ ਇਹਦੇ ਨਾਲ?
ਇਹਦੇ ਨਾਲ ਸਾਰੇ ਸਹਿਮਤ ਹੈ ਜੀ।
ਹੰਸ ਰਾਜ ਜੀ ਹੰਸ ਕਦੋਂ ਆ ਰਹੇ ਨੇ?
ਕੱਲ੍ਹ ਨੂੰ ਆ ਰਹੇ ਜੀ, ਵੀਰਵਾਰ ਨੂੰ ਜੀ।
ਬਾਦਸ਼ਾਹ ਜੀ ਦਾ।
ਹਾਂਜੀ ਭਾਜੀ, ਕੀ ਨਾਮ ਜੀ?
ਰਾਹੁਲ ਸੋਤਾ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਜੋ ਸਾਡੇ ਡਿੰਮੀ ਪ੍ਰਧਾਨ ਜੀ ਨੇ ਕਿਹਾ ਜੀ, ਉਹਨਾਂ ਅਸੀਂ ਸਹਿਮਤ ਆ। ਸਾਰੇ ਅਸੀਂ ਰਲ ਕੇ ਚਲਾਵਾਂਗੇ। ਜੋ ਵੀ ਡੇਰੇ ਦਾ ਮਸਲਾ ਵਾ, ਅਸੀਂ ਸਾਰੇ ਆਪ ਹੀ ਆਪਣੇ ਹੈਂਡਲ ਕਰਾਂਗੇ। ਸਾਈਂ ਹੰਸਰਾਜ ਜੀ ਹੰਸ ਕੱਲ੍ਹ ਨੂੰ ਆ ਰਹੇ ਆ, ਉਹਨਾਂ ਦਾ ਅਸੀਂ ਨਿੱਘੇ ਦਿਲੋਂ ਸਵਾਗਤ ਕਰਾਂਗੇ। ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।